ਸਟੇਡੀਅਮ ਭਵਾਨੀਗੜ੍ਹ, ਕੁਛ ਨਹੀਂ ਦਿਸ ਰਿਹਾ। ਸਾਡਾ ਬੰਦਾ ਭੱਜਣ ਗਿਆ ਹੈ ਨਾਲ ਦਾ ਪਲੇਅਰ। ਲੈ ਗੇੜਾ ਲਾ ਜਿੰਮ ਲਾ ਕੇ। ਲਓ ਨਾਹਰ ਸਿੰਘ ਪੰਜਾਬੀ ਜੀ ਖੜੇ ਨੇ, ਬਾਕੀ ਇਹ ਕੈਮਰਾਮੈਨ ਹੁਣ ਹੱਥ 'ਚ ਕੈਮਰਾ। ਲਓ ਜੀ ਮਾਰ ਜੀ, ਅਸੀਂ ਰੱਖਣਾ ਸਿੱਧਾ ਮੋਬਾਈਲ। ਦਿਖਾਓ ਆਲੇ ਦੁਆਲੇ, ਨਾਲੇ ਵਿਚਾਰ ਦਿਓ, ਬਾਅਦ ਪਹੁੰਚ ਰਹੀ ਤੁਹਾਡੀ ਸੰਗਤ।
ਹਾਂ ਜੀ, ਆਹ ਦੇਖੋ ਤੁਸੀਂ ਸਾਰੇ ਸੰਗਤ ਵੀ ਸਟੇਡੀਅਮ ਭਵਾਨੀਗੜ੍ਹ ਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਲੈ ਸਾਡੇ ਕਰੀ ਖੜਾ ਚੱਡੇ ਚੌੜੇ ਕਰਕੇ। ਹੂੰ ਇੱਧਰ ਕਰ।
ਤੇ ਹੁਣ ਨੌਜਵਾਨਾਂ ਨੇ ਜਿੰਮ ਲਾ ਲਾ ਲਈ ਹੈ, ਜਿੰਮ ਲਾ ਕੇ ਤੇ ਹੁਣ ਸਟੈਪ ਲਾ ਰਹੇ ਨੇ ਤੁਹਾਡੇ ਸਾਹਮਣੇ।
ਚਲੋ ਇੱਕ ਦੋ ਤਿੰਨ,
ਤੇ ਇਸ ਤਰ੍ਹਾਂ ਵੀ ਕਸਰਤ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਤੇ ਹੁਣ ਇਸ ਤੋਂ ਬਾਅਦ ਡੰਡ ਲਾਏ ਜਾਣਗੇ। ਤੇ ਹਜੇ ਤਾਂ ਭੱਜ ਭਜਾਈ ਇਹ ਮੁੰਡਿਆਂ ਨੂੰ ਕਰਨ ਦਾ ਸ਼ੌਂਕ ਹੈ, ਬਹੁਤ ਵਧੀਆ ਗੱਲ ਹੈ।
ਹੁਣ ਫੇਰ ਚੱਡੇ ਚੌੜੇ।
ਹਾਂ ਹਾਂ, ਦੇਖ ਰਹੇ ਹਾਂ। ਚਲੋ ਚਲੋ ਚਲੋ,
ਐ ਬਾਬਾ ਜੀ ਭੱਜ ਨਹੀਂ ਰਿਹਾ ਐ ਭੱਜਣਾ। ਆਇਓ ਉੱਪਰ, ਆਇਓ ਉੱਪਰ, ਆਇਓ ਨਾਲ ਦੀ ਚੱਲਦੇ ਕੈਮਰੇ 'ਚ ਵਿਚਾਰ ਪੇਸ਼ ਕਰੀ ਜਾਓ।
ਵਿਚਾਰ ਪੇਸ਼ ਕਰਤੇ ਆਪਾਂ ਨੇ। ਬਾਬਾ ਉਧਰ ਨੂੰ ਚੱਲ ਪਿਆ ਹੁਣ ਪਰਾਂ ਨੂੰ।
ਬਸ ਕੋਈ ਇਹੋ ਜਿਹਾ ਵਿਚਾਰ ਨਾ ਦੇ ਦੇ ਲੈ ਇਹ ਬੰਦਾ ਕਲਿੱਪ ਕੱਟ ਦੂ ਆਪਣੀ ਕੋਈ।
ਠੀਕ ਹੈ।
ਕੱਲ ਨੂੰ ਬਸੰਤ ਪੰਚਮੀ ਵੀ ਉਹਦੇ ਬਾਰੇ ਵੀ ਦੇ ਵਿਚਾਰ।
ਹਾਂ ਹਾਂ, ਕੱਲ੍ਹ ਨੂੰ ਬਸੰਤ ਪੰਚਮੀ ਦਾ ਦਿਹਾੜਾ ਹੈ ਭਾਈ।
ਡੋਰ ਪਲਾਸਟਿਕ ਦੀ ਨਹੀਂ ਲੈਣੀ, ਚਾਈਨਾ ਡੋਰ ਨਹੀਂ ਲੈਣੀ ਕਿ।
ਲੋਕ ਪਤੰਗਾਂ 'ਤੇ ਜ਼ੋਰ ਨਾ ਲਾਇਓ, ਪਹਿਲਾਂ ਬਾਬਾ ਜੀ 'ਤੇ ਜਾਇਓ, ਠੀਕ ਹੈ ਨਾ। ਅਤੇ ਡੋਰਾਂ ਦਾ ਦੋ ਤਿੰਨ ਵਾਰੀ ਬੇਨਤੀ ਕਰਤੀ ਵੀ ਡੋਰਾਂ ਤੋਂ ਬਚ ਕੇ ਰਹੋ ਅਤੇ ਲੋਕਾਂ ਨੂੰ ਵੀ ਬਚਾਓ। ਜੇ ਕਿਸੇ ਮੋਟਰਸਾਈਕਲ ਵਾਲੇ ਦੇ ਜਾਂ ਗੱਡੀ ਵਾਲੇ ਦੇ, ਸਾਈਕਲ ਵਾਲੇ ਦੇ ਕਿਸੇ ਦੇ ਗਲ 'ਚ ਪੈਂਦੀ ਆ ਨਾ, ਉਹਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਸਕਦਾ।
ਉਰੇ ਆਓ ਉੱਪਰ, ਉਰੇ ਆਓ, ਵਿਚਾਰ ਦਿੰਦੇ ਆ।
ਹਾਂ
ਉੱਪਰ ਆ ਕੇ ਦਿੰਦੇ ਆ ਤੁਹਾਨੂੰ।
ਉੱਪਰ ਆ ਕੇ ਵਿਚਾਰ ਦਿਓ।
ਆ ਫੜਾਓ ਕੈਮਰਾ, ਤੁਸੀਂ ਖੜੋ ਜੀ ਨਾਲ।
ਲੈ ਜਾ, ਆਇਓ ਉਰੇ ਆਇਓ। ਬਸ ਬਸ ਅਸੀਂ ਵਿਚਾਰ ਦਿਓ। ਨਾਹਰ ਸਿੰਘ ਪੰਜਾਬੀ ਦੇ ਦੋ ਵਿਚਾਰ ਸੁਣੋ ਜੀ। ਲਓ ਨਾਹਰ ਜੀ, ਅਸੀਂ ਖੜ ਕੇ ਹੱਦ ਕਣੀ ਕੈਮਰਾ, ਹੁਣ ਦੋ ਵਿਚਾਰ। ਡੋਰ ਪਤੰਗ ਬਾਰੇ ਕੱਲ ਨੂੰ ਬਸੰਤ ਪੰਚਮੀ, ਉਹਦੇ ਬਾਰੇ ਵਿਚਾਰ ਦਿਓ।
ਹਾਂ ਜੀ, ਹੁਣ ਜਿਹੜੇ ਕੱਲ੍ਹ ਨੂੰ ਬਸੰਤ ਪੰਚਮੀ ਆ ਨਾ ਦੋ ਤਰੀਕ ਦੀ, ਅਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ, ਤੀਜੀ ਵਾਰ ਆਪਾਂ ਬੇਨਤੀ ਕਰਦੇ ਹਾਂ ਅਤੇ ਦੋ ਵਾਰੀ ਪਹਿਲਾਂ ਵੀ ਬੇਨਤੀ ਕਰੀ ਸੀ ਵੀ ਜਿਹੜੀਆਂ ਡੋਰਾਂ ਨੇ, ਇਹ ਚਾਈਨਾ ਦੀ ਡੋਰ ਹੈ, ਇਹ ਤੋਂ ਖਤਰਨਾਕ ਬਹੁਤ ਜ਼ਿਆਦਾ ਡੋਰ ਹੈ।
ਹੂੰ
ਅਤੇ ਕੋਈ ਵੀ ਡੋਰ ਖਤਰਨਾਕ ਹੋਵੇ ਆ, ਕਈ ਪਿੰਡਾਂ ਦੇ ਵਿੱਚ ਤਾਂ ਸੁਣਿਆ ਸੀ ਵੀ ਆਪਣਾ ਡੋਰਾਂ ਉਹਨਾਂ ਨੂੰ ਸਖਤਾਈ ਕਰ ਦਿੱਤੀ ਹੈ ਅਤੇ ਉਹ ਡੋਰਾਂ ਦੁਕਾਨਾਂ ਤੋਂ ਵੀ ਚੱਕ ਕੇ ਲਿਜਾਣਗੇ ਅਤੇ ਉਹਨਾਂ ਨਾਲ ਕਾਰਵਾਈ ਵੀ ਕੀਤੀ ਜਾਊਗੀ ਦੁਕਾਨਦਾਰਾਂ ਨਾਲ। ਅਤੇ ਜੇ ਇਹੋ ਜਿਹਾ ਮਾਹੌਲ ਆਪਣੇ ਸ਼ਹਿਰਾਂ ਦੇ ਵਿੱਚ ਹੋ ਗਏ ਨਾ, ਤਾਂ ਸ ਸਭ ਦਾ ਭਲਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਧੁੰਦ ਦੇਖ ਸਕਦੇ ਹੋ, ਕੁਛ ਨਹੀਂ ਦੇ ਰਿਹਾ, ਤਾਂ ਡਾਂਡੇ ਦਿਸ ਰਹੇ ਨੇ ਕਿ ਜਿਹੜਾ ਤੜਕੇ ਰਜਾਈ ਵਿੱਚ ਚਾਹ ਭਾਲਦਾ ਉਹ ਕੀ ਵਹਿਮ ਦੁਨੀਆ ਦੇ ਠੱਲੂ। ਨਾਰੂ ਚ ਜ਼ੋਰ ਆ ਮਿੱਠੀਏ, ਧੱਕਾ ਵੀ ਤਾਂ ਨਾਰੂ ਦੀ ਚੱਲੂ।
ਠੰਡਾ ਬਾਬਾ ਨਾਰੂ ਪੈਂਹਠ ਸਾਲ ਦਾ, ਪੈਂਹਠ ਸਾਲ ਦਾ ਨਾਹਰ ਸਿੰਘ ਪੰਜਾਬੀ ਆ। ਦੇਖੋ, ਹੈ ਕੋਈ ਪੈਂਹਠ ਸਾਲ ਦਾ ਡੰਡ ਮਾਰਦਾ ਨਾਲ ਆਉਂਦਾ ਸਟੇਡੀਅਮ 'ਚ? ਮੜੰਗਾ ਐ ਪੈਂਦਾ ਜਿਵੇਂ ਚਾਲੀ ਪੰਤਾਲੀ ਸਾਲ ਦਾ ਹੁੰਦਾ, ਚਾਲੀ ਕੁ ਸਾਲ ਦਾ ਉਮਰ ਹੈ, ਜਾਣੀ ਪੈਂਹਠ ਸਾਲ। ਦੇਖ ਸਕਦੇ ਹੋ ਧੁੰਦੇ।